ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ, ਆਮ ਘਰਦਿਆਂ ਦੇ ਹੀ ਮੁੰਡੇ ਐਮਐਲਏ ਬਣੇ ਨੇ। ਇਹ ਅੱਜ ਉਹਨਾਂ ਨੇ, ਮੈਂ ਸਮਝਣਾ ਵੀ ਸਾਨੂੰ ਸ਼ੀਸ਼ਾ ਦਿਖਾਤਾ। ਇਹ ਜਿਹੜੇ ਅੱਜ ਭੁੱਖੇ ਅਸੀਂ ਚੁਣੇ ਸੀ।
ਅੱਜ ਅਸੀਂ ਬੁੱਢਾ ਨਾਲਾ ਦੇ ਬੰਨ੍ਹ ਲਾਉਣ ਲਈ ਜਾ ਰਹੇ ਸੀ ਤੇ ਪਹਿਲੇ ਤਾਂ ਸਵੇਰੇ ਇਹਨਾਂ ਨੇ ਡਿਟੇਨ ਕਰ ਲਿਆ ਤੇ ਮੇਰੇ ਨਾਲ ਪ੍ਰਧਾਨ ਜੀ ਸੁਖਮੰਦਰ ਜੀ ਤੇ ਸਾਰੀ ਯੂਨੀਅਨ ਨੇ ਆ ਕੇ ਮੈਨੂੰ ਉੱਥੋਂ ਰਿਹਾ ਕਰਾਇਆ ਘਰੋਂ, ਤੇ ਹੁਣ ਇਹਨਾਂ ਨੇ ਗੁਰੂ ਕਿਰਪਾ ਕੋਲ ਪੰਪ ਕੋਲ ਸਾਡੀ ਬੱਸ ਰੋਕ ਲਈ ਹੈ।
ਅਸੀਂ ਆਪਦੀਆਂ ਲੜਾਈਆਂ ਲੜ ਰਹੇ ਹਾਂ ਫਸਲਾਂ ਦੇ ਨਸਲਾਂ ਬਚਾਉਣ ਲਈ, ਤੇ ਇਹ ਖੜ ਗਏ ਨੇ ਜਿੱਧਰ ਇਹਨਾਂ ਨੂੰ ਵੋਟੀਆਂ ਪੈਂਦੀਆਂ ਨੇ ਕਾਰਪੋਰੇਟ ਘਰਾਣਿਆਂ ਨਾਲ, ਜਿਹੜੇ ਲੁਧਿਆਣੇ ਦੇ ਬੁੱਢੇ ਨਾਲੇ ਵਿੱਚ ਕੈਮੀਕਲ ਪਾਣੀ ਸੁੱਟ ਕੇ ਸਾਡੀਆਂ ਫਸਲਾਂ ਤੇ ਨਸਲਾਂ ਬਰਬਾਦ ਕਰ ਰਹੇ ਨੇ।
ਜਿਹੜਾ ਫਾਜ਼ਿਲਕਾ ਜ਼ਿਲ੍ਹੇ ਨੂੰ ਕੈਂਸਰ ਦੇ ਕੈਂਸਰ ਨਾਲ ਲੋਕ ਮਰ ਰਹੇ ਆ, ਸਾਡੇ ਬਾਗ ਤਬਾਹ ਹੋ ਰਹੇ ਆ, ਉਹਨੂੰ ਅੱਜ ਬੰਨ੍ਹ ਲਾਉਣ ਜਾ ਰਹੇ ਸੀ ਅਸੀਂ। ਤੇ ਪੁਲਿਸ ਦੀ ਕਾਰਵਾਈ ਵੇਖ ਲਓ, punjab sarkar ਦੀ ਕਾਰਵਾਈ ਕਹਾਂਗੇ, ਪੁਲਿਸ ਦੀ ਨਹੀਂ। ਸਵੇਰੇ ਚਾਰ ਵਜੇ ਸਾਨੂੰ ਘਰ 'ਚ ਡਿਟੇਨ ਕਰ ਲਿਆ। ਉਸ
ਪੰਜ ਵਜੇ ਪੁਲਿਸ ਇਸ ਤਰ੍ਹਾਂ ਘਰੇ ਭੇਜਤੀ ਜਿਵੇਂ ਅਸੀਂ ਕੋਈ ਐਡਾ- ਕਿੱਡਾ ਵੱਡਾ ਕ੍ਰਿਮੀਨਲ ਕਰਨ ਜਾ ਰਹੇ ਹਾਂ।
ABOHAR ਤੋਂ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਲੁਧਿਆਣਾ ਦੇ ਵਿੱਚ ਬੁੱਢੇ ਨਾਲੇ ਦਾ ਗੰਦਾ ਪਾਣੀ ਰੋਕਣ ਦੇ ਲਈ ਅੱਜ ਸ਼ੁਰੂ ਕੀਤੇ ਸੰਘਰਸ਼ ਅੱਜ ਸ਼ੁਰੂ ਕੀਤੇ ਸੰਘਰਸ਼ ਵਿੱਚ ਸ਼ਾਮਿਲ ਹੋਣ ਜਾ ਰਹੇ ਸੀ। ABOHAR ਦੇ ਕਿਸਾਨ ਨੇਤਾਵਾਂ ਨੂੰ ਪੁਲਿਸ ਵੱਲੋਂ ਰਸਤੇ ਦੇ ਵਿੱਚ ਰੋਕ ਲਿਆ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੁਲਿਸ ਵੱਲੋਂ ਜਿੱਥੇ ਤੜਕਸਾਰ ਚਾਰ ਵਜੇ ਕਿਸਾਨ ਨੇਤਾਵਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨ ਦੀ ਕਾਰਵਾਈ ਕੀਤੀ ਗਈ ਹੈ, ਉੱਥੇ ਹੀ ਲੁਧਿਆਣਾ ਵੱਲ ਕੂਚ ਕਰ ਰਹੇ ਕਿਸਾਨਾਂ ਦੀ ਬੱਸ ਨੂੰ ਮਲੋਟ ਰੋਡ ਦੇ ਉੱਤੇ ਟਰੱਕ ਯੂਨੀਅਨ ਦੇ ਨੇੜੇ ਘੇਰਾ ਪਾ ਕੇ ਰੋਕ ਲਿਆ ਗਿਆ। ਸਵੇਰੇ ਕਰੀਬ ਛੇ ਵਜੇ ਰੋਕੀ ਗਈ ਕਿਸਾਨਾਂ ਦੀ ਬੱਸ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ, ਜਿਸ ਕਰਕੇ ਕਿਸਾਨਾਂ ਦੇ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਦੇ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਅਤੇ ਭਗਵੰਤ ਮਾਨ ਨੂੰ ਲਾਹਨਤਾਂ ਪਾਉਂਦੇ ਦਿਖਾਈ ਦੇ ਰਹੇ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੁੱਢਾ ਨਾਲਾ ਦੇ ਬੰਨ੍ਹ ਲਾਉਣ ਲਈ ਜਾ ਰਹੇ ਸੀ ਤੇ ਪਹਿਲੇ ਤਾਂ ਸਵੇਰੇ ਇਹਨਾਂ ਨੇ ਡਿਟੇਨ ਕਰ ਲਿਆ ਤੇ ਮੇਰੇ ਨਾਲ ਪ੍ਰਧਾਨ ਜੀ ਸੁਖਮੰਦਰ ਜੀ ਤੇ ਸਾਰੀ ਯੂਨੀਅਨ ਨੇ ਆ ਕੇ ਮੈਨੂੰ ਉੱਥੋਂ ਰਿਹਾ ਕਰਾਇਆ ਘਰੋਂ, ਤੇ ਹੁਣ ਇਹਨਾਂ ਨੇ ਗੁਰੂ ਕਿਰਪਾ ਕੋਲ ਪੰਪ ਕੋਲ ਸਾਡੀ ਬੱਸ ਰੋਕ ਲਈ ਹੈ। ਆ ਸਾਰੇ ਵੀਰ ਹਾਜ਼ਰ ਨੇ, ਸਾਰੇ ਐਸਐਚਓ ਇੱਥੇ, ਸਾਰੀ ਪੁਲਿਸ ਵੇਖ ਲਓ ਸਾਨੂੰ ਰੋਕ ਕੇ ਖੜੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਸਾਰਿਆਂ ਨੂੰ ਅਪੀਲ ਕਰਾਂਗਾ, ਗੁਰੂ ਕਿਰਪਾ ਜਿਹੜਾ ਪੰਪ ਹੈ ਇੱਥੇ ਇੱਥੇ ਪਹੁੰਚੋ। ਜਿਹੜਾ ਜਿਹੜਾ ਆਪਾਂ ਬੁੱਢੇ ਨਾਲੇ ਦਾ ਜਿਹੜਾ ਬੰਨ੍ਹ ਲਾਉਣ ਜਾਣਾ ਹੈ, ਉਹਦੇ ਲਈ ਆਪਾਂ ਤਿਆਰੀ ਕਰ।
ਅੱਜ ਪੁਲਿਸ ਵੱਲੋਂ ਤੁਹਾਨੂੰ ਕਿਉਂ ਜਿਹੜਾ ਇੱਥੇ ਰੋਕਿਆ ਗਿਆ, ਕੀ ਕਾਰਨ ਕੀ ਹੈ, ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਬੁੱਢੇ ਨਾਲੇ ਜਿਹੜਾ ਗੰਦਾ ਪਾਣੀ ਪੈ ਰਿਹਾ, ਜਿਹੜਾ ਫਾਜ਼ਿਲਕਾ ਜ਼ਿਲ੍ਹੇ ਨੂੰ ਕੈਂਸਰ ਦੇ ਕੈਂਸਰ ਨਾਲ ਲੋਕ ਮਰ ਰਹੇ ਆ, ਸਾਡੇ ਬਾਗ ਤਬਾਹ ਹੋ ਰਹੇ ਆ, ਉਹਨੂੰ ਅੱਜ ਬੰਨ੍ਹ ਲਾਉਣ ਜਾ ਰਹੇ ਸੀ ਅਸੀਂ।
ਤੇ ਪੁਲਿਸ ਦੀ ਕਾਰਵਾਈ ਵੇਖ ਲਓ, punjab sarkar ਦੀ ਕਾਰਵਾਈ ਕਹਾਂਗੇ, ਪੁਲਿਸ ਦੀ ਨਹੀਂ। ਸਵੇਰੇ ਚਾਰ ਵਜੇ ਸਾਨੂੰ ਘਰ 'ਚ ਡਿਟੇਨ ਕਰ ਲਿਆ। ਉਸ ਤੋਂ ਬਾਅਦ ਸਾਡੇ ਯੂਨੀਅਨ ਵਾਲੇ ਬੰਦੇ ਛਡਾ ਕੇ ਲਿਆਏ ਸਾਰੇ ਭਰਾਵਾਂ ਨੂੰ ਤੇ ਫਿਰ ਬੱਸ ਮੁੜ ਕੇ ਇੱਥੇ ਰੋਕ ਲਈ ਹੈ।
ਹੂੰ
ਕੀ ਅਸੀਂ ਗੁਨਾਹ ਕਰਤਾ? ਕੀ ਅਸੀਂ ਚਿੱਟਾ ਵੇਚ ਰਹੇ ਆ ਜਾਂ ਸਾਡੇ ਕੋਲ ਕੋਈ ਏ ਕੇ ਸੰਤਾਲੀ ਜਾਂ ਹਥਿਆਰ ਹੈਗੇ ਆ? ਕਾਹਲੀ ਸਾਨੂੰ ਇੱਥੇ ਕੀਤਾ ਇਹਨਾਂ ਨੇ ਡਿਟੇਨ। ਪਿਛਲੇ ਚਾਰ ਘੰਟੇ ਤੋਂ ਅਸੀਂ ਭੁੱਖੇ ਭਾਣੇ ਆ, ਬੱਸ 'ਚ ਖੜੇ ਆ ਵਿੱਚ ਸੜਕ ਦੇ। ਅਸੀਂ ਨਹੀਂ ਰੋਕਿਆ ਕਿਸੇ ਨੂੰ, ਟ੍ਰੈਫਿਕ ਸਾਨੂੰ ਇਹਨਾਂ ਨੇ ਰੋਕਿਆ ਹੋਇਆ। ਅੱਗੇ ਵੀ ਗੱਡੀ, ਮਗਰ ਵੀ ਗੱਡੀ, ਸਾਈਡ ਤੇ ਵੀ ਗੱਡੀ ਪੁਲਿਸ ਦੀ।
ਹੂੰ
ਕੀ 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 ਅਸੀਂ ਕੀ ਦੋਸ਼ ਕੀਤਾ ਸੀ ਇਸ ਪੰਜਾਬ 'ਚ ਜੰਮ ਕੇ? ਮਾਨ ਸਰਕਾਰ ਤੇ ਉਹ ਕੇਜਰੀਵਾਲ ਜਿਹੜਾ ਦਿੱਲੀ ਬੈਠਾ, ਉਹਨੂੰ ਪੁੱਛਾਂਗੇ ਹੁਣ ਕਿੱਥੇ ਆ ਤੂੰ? ਤੂੰ ਕਹਿੰਦਾ ਸੀ ਮੈਂ ਸਾਰੇ ਕੰਮ ਹੱਲ ਕਰਾਵਾਂਗਾ, ਆਹ ਹੱਲ ਕਰਾਏਗਾ। ਆਹ ਤੁਹਾਨੂੰ ਅੱਜ ਦੇ ਹਾਲਾਤ ਬਿਆਨ ਕੀਤੇ।
ਕੀ ਕਹਿਣਾ ਚਾਹੋਗੇ ਸੁਖਮੰਦਰ ਜੀ, ਤੁਹਾਨੂੰ ਜਿਹੜਾ ਪੁਲਿਸ ਵੱਲੋਂ ਜਿਹੜਾ ਕਿ ਰੋਡ ਦੇ ਉੱਤੇ ਰੋਕਿਆ ਗਿਆ, ਕਿੱਥੇ ਜਾ ਰਹੇ ਸੀ ਤੁਸੀਂ ਮੌਕੇ ਤੇ ਜੀ?
ਇਹ ਜਿਹੜਾ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ, ਆਮ ਘਰਦਿਆਂ ਦੇ ਹੀ ਮੁੰਡੇ ਐਮਐਲਏ ਬਣੇ ਨੇ। ਇਹ ਅੱਜ ਉਹਨਾਂ ਨੇ, ਮੈਂ ਸਮਝਣਾ ਵੀ ਸਾਨੂੰ ਸ਼ੀਸ਼ਾ ਦਿਖਾਤਾ। ਇਹ ਜਿਹੜੇ ਅੱਜ ਭੁੱਖੇ ਅਸੀਂ ਚੁਣੇ ਸੀ, ਇਹ ਅੱਜ ਅਸੀਂ ਆਪਦੀਆਂ ਲੜਾਈਆਂ ਲੜ ਰਹੇ ਹਾਂ ਫਸਲਾਂ ਦੇ ਨਸਲਾਂ ਬਚਾਉਣ ਲਈ, ਤੇ ਇਹ ਖੜ ਗਏ ਨੇ ਜਿੱਧਰ ਇਹਨਾਂ ਨੂੰ ਵੋਟੀਆਂ ਪੈਂਦੀਆਂ ਨੇ ਕਾਰਪੋਰੇਟ ਘਰਾਣਿਆਂ ਨਾਲ, ਜਿਹੜੇ ਲੁਧਿਆਣੇ ਦੇ ਬੁੱਢੇ ਨਾਲੇ ਵਿੱਚ ਕੈਮੀਕਲ ਪਾਣੀ ਸੁੱਟ ਕੇ ਸਾਡੀਆਂ ਫਸਲਾਂ ਤੇ ਨਸਲਾਂ ਬਰਬਾਦ ਕਰ ਰਹੇ।
ਹੂੰ ਹੁਣ ਕਿਸ ਤਰ੍ਹਾਂ ਵੇਖਦੇ ਹੋ ਵੀ ਕਿ ਤੁਹਾਨੂੰ ਛੱਡਣਗੇ ਜਾਂ ਅੱਗੇ ਜਾਓਗੇ, ਕਿਸ ਤਰ੍ਹਾਂ ਕਰੋਗੇ?
ਅਸੀਂ ਆਪਦੇ ਫੈਸਲੇ ਤੇ ਬੇਜੇਦਾਂ, ਜਦੋਂ ਇਹ ਸਾਨੂੰ ਆ ਗੱਡੀ ਪਾਸੇ ਕਰ ਲੈਣਗੇ, ਛੱਡ ਦੇਣਗੇ, ਅਸੀਂ ਲੁਧਿਆਣੇ ਨੂੰ ਜਾਵਾਂਗੇ।
ਠੀਕ। ਦਰਸ਼ਨ, ਤੁਹਾਨੂੰ ਕਿਉਂ ਜਿਹੜਾ ਰੋਡਾਂ ਤੇ ਬਹਿਣਾ ਪਿਆ, ਕੀ ਕਾਰਨ ਕੀ ਸੀਗਾ, ਕਿੱਥੇ ਜਾ ਰਹੇ ਸੀਗੇ ਜੀ?
ਅੱਜ ਜੋ ਪੂਰੇ ਪੰਜਾਬ ਵਿੱਚ ਇੱਕ ਕਾਲ ਦਿੱਤੀ ਗਈ ਸੀ, ਬੁੱਢਾ ਨਾਲਾ ਜਿਹੜਾ ਕੈਂਸਰ ਪੀ ਰਹੇ ਹਾਂ ਅਸੀਂ, ਉਹਨੂੰ ਰੋਕਣ ਲਈ, ਬੰਨ ਮਾਰਨ ਲਈ ਅਸੀਂ ਅੱਜ ਲੁਧਿਆਣੇ ਜਾ ਰਹੇ ਸੀ। ਪਹਿਲਾਂ ਤਾਂ ਸਾਨੂੰ ਘਰਾਂ 'ਚ ਡਿਟੇਨ ਕਰ ਲਿਆ ਗਿਆ। ਪੰਜ ਵਜੇ ਪੁਲਿਸ ਇਸ ਤਰ੍ਹਾਂ ਘਰੇ ਭੇਜਤੀ ਜਿਵੇਂ ਅਸੀਂ ਕੋਈ ਐਡਾ- ਕਿੱਡਾ ਵੱਡਾ ਕ੍ਰਿਮੀਨਲ ਕਰਨ ਜਾ ਰਹੇ ਹਾਂ। ਜਿਵੇਂ ਹੀ ਸਾਨੂੰ ਪੁਲਿਸ ਉੱਥੋਂ ਥੋੜੀ ਆਸੇ-ਪਾਸੇ ਹੋਈ, ਉਸੇ ਤਰ੍ਹਾਂ ਹੀ ਆਪਦੇ ਸਾਥੀਆਂ ਨੂੰ, ਆਹ ਵੇਖੋ ਤੁਸੀਂ ਪਿੱਛੇ ਸਾਡੇ ਸਾਥੀ ਇਸ ਤਰ੍ਹਾਂ ਬੱਸ 'ਚ ਉਤਾਰ ਕੇ ਬਿਠਾ ਲਿਆ ਜਿਵੇਂ ਅਸੀਂ ਅੱਤਵਾਦੀ ਹੁੰਨੇ ਆ।
ਹੂੰ
ਜੇ ਅਸੀਂ ਆਪਦੇ ਹੱਕਾਂ ਲਈ ਨਹੀਂ ਜਾ ਸਕਦੇ ਤਾਂ ਹੋਰ ਅਸੀਂ ਕੀ ਕਰਾਂਗੇ?
ਹੂੰ
ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਹਿਟਲਰ ਸਰਕਾਰ ਨਾ ਬਣੋ, ਕਿਉਂਕਿ ਸਾਡੀ ਮਾਲਵਾ ਬੈਲਟ ਇਸ ਗੰਦੇ ਨਾਲੇ ਨੇ, ਬੁੱਢੇ ਨਾਲੇ ਨੇ ਖਤਮ ਕਰਤੀ।
ਹੂੰ।
ਫਸਲਾਂ ਸਾਡੀਆਂ ਬਰਬਾਦ ਹੋ ਗਈਆਂ, ਨ- ਨਸਲਾਂ ਸਾਡੀਆਂ ਬਰਬਾਦ ਹੋ ਗਈਆਂ, ਨਪੁੰਸਕਤਾ ਵੱਧ ਰਹੀ ਹੈ।